ਯਾਰ, ਮੈਨੂੰ ਇੱਕ ਗੱਲ ਦੀ ਨਹੀਂ ਸਮਝ ਆਈ ਕਿ ਦੁਕਾਨਦਾਰ ਵੀਰਾਂ ਨੇ ਲਿਫਾਫੇ ਤੇ ਤਰਪਾਲਾਂ ਦੇ ਰੇਟ ਕਾਹਤੋਂ ਚੱਕਤੇ ਆ? ਕੀ ਇਹ ਜਿਹੜੀ ਮੁਸੀਬਤ ਆ ਉਹਨਾਂ ਲਈ ਨਹੀਂ ਆਈ? ਹੁਣ ਡਬਲ ਕਮਾਈ ਕਰ ਰਹੇ ਆ। ਚੰਗੇ ਮਾੜੇ ਦੇ ਕੋਠੇ ਸਿਮ ਰਹੇ ਆ ਤੇ ਜਦੋਂ ਤਰਪਾਲ ਲੈਣ ਜਾਂਦੇ ਆ ਨਾ, ਤਾਂ ਰੇਟ ਆ ਜਿਹੜਾ ਦੁੱਗਣਾ ਦੁੱਗਣਾ ਲਾ ਰਹੇ ਆ। ਬਈ ਸਾਡੇ ਲਿਫਾਫੇ ਹੁਣ ਵਿਕ ਰਹੇ ਆ ਪਏ ਹੋਏ। ਯਾਰ, ਇਦਾਂ ਨਾ ਕਰੋ, ਪੰਜਾਬ ਦੇ ਹਮਦਰਦੀ ਬਣੋ। ਦੇਖੋ, ਲੋਕਾਂ ਦਾ ਬਹੁਤ ਕੁਛ ਰੁੜ੍ਹ ਗਿਆ ਬਾਈ। ਹੁਣ ਆਹ ਇੱਕ ਬਜ਼ੁਰਗ ਦੀ ਵੀਡੀਓ ਦੇਖਿਓ ਮਾੜੀ ਜਿਹੀ, ਵਿਚਾਰੇ ਦੀਆਂ ਚਾਰ ਸੱਜਰ ਮੱਝਾਂ ਰੁੜ੍ਹ ਗਈਆਂ ਇਸ ਪਾਣੀ ਦੇ ਵਿੱਚ, ਤਾਂ ਫੇਰ ਵੀ ਉਸ ਦਾ ਜਿਗਰਾ ਹੀ ਆ ਨਾ, ਜਿਉਂ ਰਿਹਾ ਫੇਰ ਵੀ ਯਾਰ। ਤੁਸੀਂ ਹੁਣ ਪਏ ਹੋਏ ਲਿਫਾਫਿਆਂ ਦੀਆਂ ਕੀਮਤਾਂ ਹੀ ਵਧਾ ਤੀਆਂ। ਯਾਰ, ਇਦਾਂ ਨਾ ਕਰੋ। ਦੁਕਾਨਦਾਰ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਬਈ, ਜੇ ਕੋਈ ਗਰੀਬ ਚੰਗਾ ਮਾੜਾ ਲੈਣ ਆਉਂਦਾ ਨਾ ਲਿਫਾਫਾ, ਤਾਂ ਉਸ ਨੂੰ ਜੋ ਰੇਟ ਤੁਹਾਨੂੰ ਆਇਆ ਹੋਇਆ ਉਸੇ ਰੇਟ ਹੀ ਦੇ ਦਿਓ, ਕਮਾਈ ਨਾ ਕਰੋ, ਕਿਉਂਕਿ ਮਾੜਾ ਸਮਾਂ ਨਾ ਆਇਆ ਹੋਇਆ ਪੰਜਾਬ ਤੇ ਲੰਘ ਵੀ ਜਾਣਾ, ਇਹ ਤਾਂ ਸਭ ਨੂੰ ਪਤਾ ਹੀ ਆ। ਪਰ ਸੇਵਾ ਦੇ ਤੌਰ ਤੇ ਕਰੋ ਕੰਮ ਯਾਰ, ਜਿਹਨੇ ਕਰਨਾ ਹੁਣ। ਆ ਵੀਡੀਓ ਦੇ ਨਾਲ ਜੁੜਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੁਣ ਕੇ ਵੇਖ ਕੇ ਮਨ ਬਹੁਤ ਦੁਖੀ ਹੁੰਦਾ ਵਾ ਕਿ ਜਿੱਥੇ ਮਤਲਬ ਕਿ ਮਾਰਾਂ ਵੱਜੀਆਂ ਨੇ। ਚਲੋ ਅਸੀਂ ਤੇ ਲੋਕ ਗੱਲਾਂ ਕਰਨ ਵਾਲੇ ਆ ਜੀ, ਪਰ ਜਿੱਥੇ ਆ ਬਜ਼ੁਰਗ ਨੂੰ ਪਾਣੀ ਫੜਾਉਣ ਆਏ ਹਾਂ, ਇਹ ਇਹਨਾਂ ਦਾ ਜਿਹੜਾ ਇਸ ਰੋਡ ਤੋਂ ਕੋਈ ਤਕਰੀਬਨ ਕਾਫੀ ਦੂਰ ਪੈ ਜਾਂਦਾ ਵਾ। ਇਹ ਬਜ਼ੁਰਗ ਦੱਸਦੇ ਆ ਕਿ ਸਾਡੇ ਇੱਥੇ ਤਕਰੀਬਨ ਕਿੰਨਾ ਪਾਣੀ ਸੀ ਬਾਬੂ?
5-5 ਫੁੱਟ।
5-5 ਫੁੱਟ ਦੱਸਦੇ ਕਿ 5-5 ਫੁੱਟ ਪਾਣੀ ਸੀ। ਤੇ ਪਾਣੀ ਫੜਾਉਣ ਆਏ ਬਜ਼ੁਰਗਾਂ ਨੂੰ ਤੇ ਬਜ਼ੁਰਗਾਂ ਦਾ ਮਨ ਭਰ ਆਇਆ ਕਿ ਇਹਨਾਂ ਦੀ ਕਹਿੰਦੇ ਕਿ ਚਾਰ ਮੱਝਾਂ ਰੁੜ੍ਹ ਗਈਆਂ ਜੀ। ਬਜ਼ੁਰਗਾਂ ਦੀ ਚਾਰ ਮੱਝਾਂ ਰੁੜ੍ਹ ਗਈਆਂ ਜੀ। ਇੱਕ ਮਾੜੇ ਕਿਸਾਨ ਦਾ ਤਕਰੀਬਨ ਜਿਹੜਾ ਕੋਈ 5-6 ਲੱਖ ਰੁਪਏ ਦਾ ਨੁਕਸਾਨ ਹੋ ਜੇ ਨਾ, ਉਹਦੀ ਪੂਰਤੀ ਕਰਨੀ ਬਹੁਤ ਔਖੀ ਹੈ। ਆਪਣੇ ਕੋਲ ਬੋਲਿਆ ਨਹੀਂ ਜਾ ਰਿਹਾ ਕਿ ਇਹ ਪਿੰਡ, ਇਹ ਕਿਹੜਾ ਪਿੰਡ ਜੀ?
ਮਾਛੀ ਵਾਲਾ।
ਮਾਛੀ ਵਾਲਾ ਪਿੰਡ। ਮਾਛੀ ਵਾਲਾ ਪਿੰਡ ਜਿਹੜਾ ਘੋਨੇਵਾਲ ਵਾਲੀ ਸਾਈਡ ਤੇ ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਕੀ ਹਾਲਾਤ ਬਣੇ ਹੋਏ, ਕਿੱਦਾਂ ਪਾਣੀ ਚੜ੍ਹਿਆ ਵਾ। ਤੇ ਬਾਕੀ ਕੋਈ ਵੀਰ ਭਰਾ ਜੇ ਬਜ਼ੁਰਗ ਦੀ ਮਦਦ ਕਰਨਾ ਚਾਹੁੰਦਾ, ਆਪਾਂ ਸਿਰਫ ਇਹ ਆ ਕਿ ਇੱਕ ਆਪਾਂ ਜ਼ਰੀਆ ਬਣ ਸਕਦੇ ਹਾਂ, ਕੋਈ ਦਾਨੀ ਵੀਰ ਕੋਈ ਬਜ਼ੁਰਗ ਦੀ ਮਦਦ ਕਰਨਾ ਚਾਹੁੰਦਾ ਵਾ। ਤੇ ਬਜ਼ੁਰਗੋ, ਆਪਣਾ ਨੰਬਰ ਬੋਲਿਓ ਜੀ ਮਾੜਾ ਜਿਹਾ।
99147।
ਹਾਂਜੀ।
62958।
99147 ਤੇ 62958। ਇਹ ਬਜ਼ੁਰਗਾਂ ਦਾ ਨੰਬਰ ਆ ਜੀ। ਜੇ ਕੋਈ ਵੀਰ ਭਰਾ ਇਹ ਬਜ਼ੁਰਗਾਂ ਦੀ ਮਦਦ ਕਰਨਾ ਚਾਹੁੰਦਾ ਵਾ ਤੇ ਜਰੂਰ ਕਰਿਓ। ਕਹਿੰਦੇ ਕਿ ਅਸੀਂ ਸਾਰਾ ਪਰਿਵਾਰ ਜਿਹੜਾ ਸੀ ਪਿੰਡ ਕਿਸੇ ਹੋਰ ਸਾਈਡ ਤੇ ਭੇਜਤਾ ਸੀ ਤੇ ਆਪ ਬਜ਼ੁਰਗ ਇਕੱਲੇ ਇੱਥੇ ਕੋਠੇ ਤੇ ਰਹੇ ਸੀ ਤੇ ਇਹਨਾਂ ਦੇ ਚਾਰ ਮੱਝਾਂ ਰੁੜ੍ਹ ਗਈਆਂ ਜੀ। ਤੇ ਵੀਰ ਜੀ, ਜੇ ਕੋਈ ਦਾਨੀ ਸੱਜਣ ਵੀਰ ਭਰਾ ਬਜ਼ੁਰਗ ਦੀ ਮਦਦ ਕਰਨਾ ਚਾਹੁੰਦੇ ਹੋਣ ਤੇ ਬਜ਼ੁਰਗ ਨਾਲ ਸਿੱਧਾ ਸੰਪਰਕ ਕਰ ਲਿਓ ਜੀ। ਇੱਕ ਦੋ ਦਿਨ ਤੱਕ ਰੁਕ ਕੇ ਫੋਨ ਕਰਿਓ, ਕਿਉਂਕਿ ਇੱਥੇ ਨੈਟਵਰਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਚੱਲਦੀ ਪਈ ਹੈ।
ਹਾਂਜੀ, ਹਾਂਜੀ।
ਤੇ ਫੋਨ ਜਿਹੜੇ ਮਤਲਬ ਕਿ ਰੇਂਜ ਨਹੀਂ ਹੈਗੀ ਤੇ ਲਾਈਟ ਵੀ ਹੈ ਨਹੀਂ, ਤੇ ਇਸ ਕਰਕੇ ਥੋੜ੍ਹਾ ਜਿਹਾ ਰੁਕ ਕੇ ਬਜ਼ੁਰਗਾਂ ਨਾਲ ਸਿੱਧਾ ਸੰਪਰਕ ਕਰ ਲਿਓ ਜੀ। ਤੇ ਕੋਈ ਵੀਰ ਭਰਾ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਵਾ ਤੇ ਜਰੂਰ ਕਰਿਓ ਜੀ, ਕਿਉਂਕਿ ਜਿਹੜਾ ਨੁਕਸਾਨ ਕਿਸੇ ਦਾ ਹੁੰਦਾ ਵਾ, ਉਹਦੀ ਪੂਰਤੀ ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਤੇ ਇਸ ਕਰਕੇ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਕਿ ਇਸ ਬਜ਼ੁਰਗ ਦੀ ਹੋ ਸਕੇ ਕੋਈ ਵੀਰ ਭਰਾ, ਕੋਈ ਦਾਨੀ ਸੱਜਣ ਜੇ ਕੋਈ ਮਦਦ ਕਰਨਾ ਚਾਹੁੰਦਾ ਤਾਂ ਜਰੂਰ ਕਰਿਓ ਜੀ। ਧੰਨਵਾਦ ਜੀ।